ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਠੀਕ ਠਾਕ ਹੀ ਚਾਹੀਦੇ ਹੋ। ਲਓ ਜੀ, 3-4 ਦਿਨ ਬਾਅਦ ਲੱਗੇ ਆ ਵੀਡੀਓ ਬਣਾਉਣ ਅੱਜ, ਤੇ ਬਾਕੀ ਚੱਲੀ ਜਾਂਦੀ ਹੈ ਰਾਣੀ ਆਪਣੀ। ਤੇ ਉੱਥੇ ਆ ਜੀ, ਦੂਰ ਆ ਨਾ ਮਸ਼ੀਨ। ਉਹ ਅੱਜ ਆਏ ਹੋਏ ਆਪਾਂ ਨਕੋਦਰ ਸਾਈਡ ਤੇ, ਮਹਿਤਪੁਰ। ਨਕੋਦਰੋਂ ਗਿਆ ਰੋਡ ਆਪਣੇ ਨੂੰ ਸਿੱਧਵਾਂ ਬੇਟ ਨੂੰ, ਜਗਰਾਉਂ ਰੋਡ ਜਾਂਦਾ ਸਿੱਧਾ, ਉਸੇ ਰੋਡ ਤੇ ਲੱਗੇ ਹੋਏ ਆ। ਉਹ ਸਾਹਮਣੇ ਰੋਡ ਆ, ਤੁਹਾਨੂੰ ਦਿਖਾਉਂਦੇ ਇੱਕ ਮਿੰਟ। ਆਹ ਚੱਲਦੀ ਰਾਣੀ ਆ ਤੇ ਉਹ ਰੋਡ ਜਾ ਰਿਹਾ ਸਿੱਧਾ, ਇੱਧਰੋਂ ਨਕੋਦਰੋਂ ਆਉਂਦਾ ਹੈਗਾ ਤੇ ਸਿੱਧਵਾਂ ਬੇਟ ਨੂੰ ਜਗਰਾਉਂ ਨੂੰ ਲੰਘ ਜਾਂਦਾ ਸਿੱਧਾ। ਇੱਥੇ ਆਇਆ ਆਪਣਾ ਧੂੜ ਦੇਖ ਕਿਵੇਂ ਉੱਡਦੀ ਆ, ਡਿੱਗਿਆ ਹੋਇਆ ਝੋਨਾ ਆਹ ਕਿੱਲਾ ਕੁ ਝੋਨਾ ਉੱਪਰ ਉੱਪਰ ਖੜਾ ਹੈਗਾ ਤੇ ਪਰ ਇਹ ਡਿੱਗਿਆ ਹੋਇਆ ਤਾਂ ਹੈ ਵੀ ਦੂਆ 110 ਤੇ ਡਿੱਗਾ ਬਹੁਤ ਜ਼ਿਆਦਾ ਆ ਝੋਨਾ, ਮਸ਼ੀਨ ਦਾ ਤੋਰਾ ਨਹੀਂ ਬਣਦਾ ਹੈਗਾ। ਦੇਖੋ ਜੇ ਨਿਬੜ ਗਿਆ ਕੰਮ ਅੱਜ ਤਾਂ ਨਿਬੇੜਾਂਗੇ, ਨਹੀਂ ਫਿਰ ਲਾਉਣੀ ਪਊ ਦਿਹਾੜੀ ਕੱਲ੍ਹ ਦੀ ਵੀ। ਕੰਮ ਹੈਗਾ ਵਾਹਵਾ ਇੱਥੇ। ਤੇ ਦੂਜੀ ਆਪਣੀ ਪਿੰਡੀ ਚੱਲਦੀ ਆ ਰਾਣੀ, ਉਹਦੇ ਨਾਲ ਸਭ ਮੇਲ ਹੈ ਆਪਣੇ ਘੱਟ ਹੀ ਹੁੰਦੇ ਆ, ਆਪਾਂ ਬਾਹਰ ਹੀ ਰਹਿੰਦੇ ਆਲੇ ਦੁਆਲੇ, ਤੇ ਉਹ ਪਿੰਡੀ ਚੱਲਦੀ ਆ। ਬਾਕੀ ਦੀਵਾਲੀ ਵਧੀਆ ਲੰਘੀ ਹੋਊਗੀ ਸਾਰਿਆਂ ਦੀ ਤੇ ਆਪਣੀ ਵਧੀਆ ਲੰਘੀ, ਪਰ ਐਤਕੀ ਘਰ ਤਾਂ ਜਾ ਨਹੀਂ ਹੋਇਆ ਹੈਗਾ, ਜ਼ੋਰ ਬਹੁਤ ਸੀਗਾ ਕੰਮ ਦਾ ਤੇ ਇੱਥੇ ਹੀ ਰਹਿ ਗਿਆ, ਇੱਥੇ ਹੀ ਮਨਾਈ ਦੀਵਾਲੀ ਆਪਾਂ। ਵੀਡੀਓ ਵੂਡੀਓ ਆਪਾਂ ਤੋਂ ਬਣਾ ਨਹੀਂ ਹੋਈ ਕੋਈ ਯਾਰ, ਇੱਕ ਜ਼ੋਰ ਹੁੰਦਾ ਨਾ ਕੰਮ ਦਾ, ਉਦੋਂ ਐਂ ਹੁੰਦਾ ਵੀ ਯਾਰ ਖਿੱਚੀ ਚੱਲ ਕੰਮ, ਇੱਕ ਮਸ਼ੀਨ ਆਪ ਚਲਾਉਂਦੇ ਆ ਜ਼ਿਆਦੇ, ਤਾਂ ਕਰਕੇ ਜੇ ਮਾੜਾ ਟਾਈਮ ਮਿਲਦਾ ਬੰਦਾ ਵੀਡੀਓ ਬਣਾ ਲੈਂਦਾ ਹੈਗਾ। ਤੇ ਇਹ ਤੋਂ ਮਸ਼ੀਨ ਅਜੇ ਥੋੜ੍ਹੀ ਜਿਹੀ ਲੋਟ ਨਹੀਂ ਆਉਂਦੀ, ਕਿਉਂ ਨਹੀਂ ਆਉਂਦੀ ਹੈਗੀ? 4x4 ਵਾਲਾ ਹਿੱਸਾ ਲਾਇਆ ਕਰਕੇ ਥੋੜ੍ਹਾ ਮੋੜਨ 'ਚ ਟਾਈਮ ਲਾਉਂਦਾ ਹੈਗਾ, ਮੋੜਨ 'ਚ ਟਾਈਮ ਲੱਗਦਾ ਮਸ਼ੀਨ ਨੂੰ। ਕਹਿੰਦਾ 4x4 ਵਾਲਾ ਕਦੇ ਚਲਾਇਆ ਨਹੀਂ ਹੈਗਾ, ਤਾਂ ਕਰਕੇ ਤੇ ਫਿਰ ਆਪ ਹੀ ਚਲਾਈ ਦੀ ਆ ਜ਼ਿਆਦੇ। ਤੇ ਹੁਣ ਡਿੱਗਾ ਹੋਇਆ ਝੋਨਾ, ਹੌਲੀ ਹੌਲੀ ਚੱਲ ਰਹੀ ਹੈ ਮਸ਼ੀਨ ਸਲੋ ਸਲੋ। ਤੇ ਹੁਣ ਮੈਂ ਬਿਠਾਇਆ, ਮੈਂ ਚੱਲ ਬੈਠਾ ਰਹਿ, ਲੱਗਾ ਰਹਿ ਵੱਢ, ਤਾਂ ਹੀ ਹੱਥ ਖੁੱਲੂਗਾ ਇੱਦਾਂ ਹੀ। ਤੇ ਚਲੋ ਚੱਲਦੇ ਹਾਂ ਥੋੜ੍ਹੀ ਦੇਰ ਨੂੰ ਆਪਾਂ ਉੱਧਰ ਨੂੰ ਮਸ਼ੀਨ ਕੋਲ, ਨੇੜੇ ਮਸ਼ੀਨ ਦੇ ਦਿਖਾਉਣਾ ਤੁਹਾਨੂੰ ਚੱਲ ਕੇ। ਐਂ ਡਿੱਗਿਆ ਹੋਇਆ ਝੋਨਾ ਵੱਢ ਰਿਹਾ। ਚਲੋ ਡੋਰੀ ਵੀ ਖੁੱਲ੍ਹ ਗਈ ਉੱਪਰੋਂ, ਉਹ ਸਾਹਮਣੇ ਜਾਲੀ ਵਾਲੀ। ਆਹ ਰੋਡ ਤੇ ਦਰਖਤ ਬਹੁਤ ਆ, ਪੇੜ ਯਾਰ, ਪੇੜਾਂ ਕਰਕੇ ਨਾ ਟਾਹਣੇ ਟੂਣੇ ਲੱਗਦੇ ਆ ਤੇ ਇਸ ਕਰਕੇ ਉਹ ਜਾਲੀ ਵਾਲੀ ਸਾਈਡ ਤੇ ਜਾਲੀ ਜਿਹੀ ਘੁੰਮਦੀ ਆ ਨਾ ਏਅਰ ਕਲੀਨਰ ਵਾਲੀ, ਉੱਥੇ ਡੋਰੀ ਬੰਨ੍ਹੀ ਹੋਈ ਸੀਗੀ ਵੀ ਕੂੜਾ ਕਾੜਾ ਨਾ ਲੱਗ ਜਾਵੇ ਉਹ 'ਤੇ। ਉਹ ਹੁਣ ਕੂੜਾ ਲੱਭਿਆ, ਚੱਲ ਕੱਪੜਾ ਮਾਰਦੇ ਆ ਜਾ ਕੇ ਉਹਦੇ 'ਤੇ। ਡੋਰੀ ਖੁੱਲ੍ਹ ਗਈ ਹੋ ਕਿਤੇ ਫਸ ਫੁਸ ਕੇ ਫੇਰ।
ਦਰਖਤਾਂ ਦਰੁਖਤਾਂ ਟਾਹਣਿਆਂ ਟੂਹਣਿਆਂ 'ਚ ਕਰਦੇ ਹਾਂ ਸਾਫ਼ ਤੇ ਦੇਖਦੇ ਹਾਂ ਸ਼ਾਮ ਨੂੰ ਲਿਆ ਕੇ ਡੋਰੀ ਫਿਰ ਹੋਰ ਬੰਨ੍ਹਦੇ ਹਾਂ। ਦਰਖਤਾਂ ਦਾ ਬਹੁਤ ਬੁਰਾ ਹਾਲ ਆ ਰਾਹਾਂ ਦਾ, ਇੱਧਰ ਰਾਹਾਂ ਦਾ ਤਾਂ ਇੰਨਾ ਬੁਰਾ ਹਾਲ ਆ ਨਾ, ਰਾਹ 'ਤੇ ਦਰਖਤ ਇੰਨੇ ਲਾਏ ਹੋਏ ਆ ਅਤੇ ਲਾਏ ਵੀ ਕੀ, ਉਹ ਤੋਂ ਬਾਅਦ ਛਾਂਗੇ ਵੱਢੇ ਵੀ ਨਹੀਂ, ਟਾਹਣੇ ਟੂਹਣੇ ਵੀ ਹਾਂ ਝਾਂਗਦੇ ਛਾਂਗ ਦੇਣ ਅਤੇ ਬੜੀ ਔਖੀ ਲੰਘਦੀ ਆ ਮਸ਼ੀਨ ਇੱਥੋਂ। ਚਲੋ ਚੱਲਦੇ ਹਾਂ ਥੋੜ੍ਹੀ ਦੇਰ ਨੂੰ ਉੱਧਰ ਨੂੰ, ਬਹਿ ਲਈਏ 10 ਕੁ ਮਿੰਟ ਛਾਵੇਂ ਅਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ ਚੱਲਦੀ ਮਸ਼ੀਨ ਆਪਣੀ।
ਆਹ ਲਓ ਜੀ, ਆਹ ਹਾਲ ਆ ਝੋਨੇ ਦਾ, ਦੇਖੋ ਕਿਰਾਂ ਮੈਂ ਵਿਛਿਆ ਵਾ, ਦੇਖੋ ਜਮਾਂ ਜ਼ੀਰੋ ਤੋਂ ਵੱਢਦੇ ਆ, ਜਿਵੇਂ ਹੱਥਾਂ ਦਾਤੀ ਨਾਲ ਵੱਢਦੇ ਹੁੰਦੇ ਆ ਬੰਦੇ ਬਹਿ ਕੇ, ਐਂ ਵੱਢ ਰਹੇ ਆ ਥੱਲਿਓਂ ਜਮਾਂ ਜ਼ੀਰੋ ਤੋਂ। ਇੱਧਰ ਵੀ ਆਹੀ ਹਾਲ ਸੀਗਾ। ਅੱਗੇ ਦਾਣੇ ਕਰਦੇ ਇੱਕ ਸਾਰਿਆਂ ਨਾਲੋਂ ਵੱਡਾ ਹੀ ਪੰਗਾ ਆਹ, ਟਰਾਲੀ ਖੋਲ ਕੇ ਸਾਈਡ ਤੇ ਲਾ ਕੇ ਟਰੈਕਟਰ ਲੈ ਕੇ ਤੁਰ ਜਾਂਦੇ ਆ, ਪਾਈ ਜਾਓ ਦਾਣੇ ਆ ਕੇ ਟੈਂਕ ਭਰ ਭਰ ਕੇ ਲਿਆ ਕੇ। ਆਹ ਸਾਰਿਆਂ ਨੂੰ ਵੱਡਾ ਪੰਗਾ ਆ ਇੱਥੇ। ਟਰੈਕਟਰ ਐਡੇ ਐਡੇ ਰੱਖੇ ਆ, ਮੈਂ ਟਰਾਲੀਆਂ ਕਹਿਣਗੇ ਖੋਲ ਕੇ ਤੇ ਤੁਰਦੇ ਲੱਗਣਗੇ, ਪਾਈ ਜਾਓ ਦਾਣੇ। ਆਹ ਯਾਰ ਗੱਲ ਸਾਰਿਆਂ ਨਾਲੋਂ ਮਾੜੀ ਆ ਬੰਦਿਆਂ ਦੀ ਇੱਥੇ। ਤੇ ਦਾਣੇ ਦਾ ਸਾਈਡ ਪਾਉਣੇ, ਸਾਈਡ ਤੇ ਜਗ੍ਹਾ ਪਾਉਣੀ ਪੈਂਦੀ ਇੱਕ ਜਗ੍ਹਾ ਟਰਾਲੀ ਖਿਲਾਰ ਜਾਣੀ ਆ ਬਸ। ਭਾਈ ਟਰਾਲੀ ਖਿਲਾਰ ਚੱਲੇ ਆ, ਸਾਨੂੰ ਕੰਮ ਆ, ਅਸੀਂ ਟਰੈਕਟਰ ਲੈ ਕੇ ਚੱਲੇ ਆ, ਪੈਲੀ ਵਾਹੁੰਦੇ ਆ ਉੱਧਰ, ਉੱਧਰ ਇੱਦਾਂ ਕਰਦੇ ਆ। ਇਹ ਪਹਿਲਾਂ ਪੈਲੀ ਵਾਹ ਲਓ, ਝੋਨਾ ਬਾਅਦ 'ਚ ਵਢਾ ਲੈਂਦੇ ਇੱਕ ਦਿਹਾੜੀ ਰੁਕ ਕੇ। ਆਪਦਾ ਇਹ ਦੇਖਦੇ ਆ, ਇਹ ਤਾਂ ਮਸ਼ੀਨ ਵਾਲੇ ਦੀ ਮਜਬੂਰੀ ਨਹੀਂ ਦੇਖਦੇ ਹੈਗੇ ਸਾਨੂੰ ਵੀ ਦਿੱਕਤ ਹੁੰਦੀ ਹੈ। ਇੱਕ ਡਿੱਗਾ ਹੋਇਆ ਝੋਨਾ ਵੱਢਦੇ ਆ, ਇੱਧਰ ਸੁੱਕਾ, ਚਲੋ ਉੱਧਰ ਦਿਖਾਉਂਦੇ ਆ ਪਰਲੇ ਬੰਨੇ ਥਾਂ ਗਿੱਲਾ ਗਾ, ਉੱਧਰ ਉੱਧਰ ਬਹਿ ਕੇ ਚੱਲਦੀ ਆ ਮਸ਼ੀਨ। ਹੈਂ, ਇੱਧਰ ਜਾ ਕੇ ਉਹ ਉੱਧਰੋਂ ਖੂੰਜੇ ਟੈਂਕ ਭਰ ਜਾਣਾ ਉੱਥੇ, ਤੇ ਉਹ ਉੱਥੋਂ ਚੱਕ ਕੇ ਲਿਆਉਣੀ, ਖਾਲੀ ਲਿਆਉਣੀ ਪੈਣੀ ਆ ਮਸ਼ੀਨ, ਫਿਰ ਇੱਥੇ ਆ ਕੇ ਟੈਂਕ ਖਾਲੀ ਕਰੋ। ਚਲੋ ਟੈਂਕ ਹੋ ਗਿਆ ਖਾਲੀ, ਤੁਰਦੇ ਆ। ਕੀ ਦੱਸੀਏ ਬਸ, ਕੋਈ ਹਾਲ ਨਹੀਂ ਹੈਗਾ ਮਸ਼ੀਨਾਂ ਵਾਲਿਆਂ ਦਾ, ਕਹਿ ਨਹੀਂ ਸਕਦੇ ਬਸ ਕਿਸੇ ਨੂੰ। ਆ ਇੰਨੀ ਸਫਾਈ ਦਾ ਦਾਤੀ ਨਾਲ ਨਹੀਂ ਆਉਂਦੀ ਹੋਣੀ। ਥੱਲੇ ਦੇਖੋ, ਇਹ ਦਿਖਿਆ ਥੱਲੇ ਸਾਫ ਝਾੜੂ ਲੱਗਦਾ ਤਾਂ ਆਉਂਦਾ ਹੈਗਾ। ਲਾ ਦਈਏ ਲੀਵਰ। ਆ ਜ਼ੀਰੋ ਦੇ ਕਰਕੇ ਛੱਡ ਦੇ, ਤੁਰਿਆ ਚੱਲ ਬਸ। ਇਹ ਰਾਣੀ ਆਪਣੀ ਵਧੀਆ ਤੋਰਾ ਫੜੀ ਜਾਂਦੀ ਹੈ, ਲੋਚ ਚੱਲੀ ਜਾਂਦੀ ਹੈ ਵਧੀਆ। ਇਹ ਕਲੱਚ ਨਹੀਂ ਲੈਣਾ ਪੈਂਦਾ ਹੈਗਾ, ਤੋਰਾ ਬਣਿਆ ਰਹਿੰਦਾ ਹੈਗਾ।
ਲੈ ਆਉਂਦੀ ਆ ਪਟਾਕੇ ਖਿੱਚੀ ਤੁਰੀ ਆਉਂਦੀ ਆ ਸਾਰੇ ਇਹਨਾਂ, ਫੁੱਲ ਕਟਰ ਚੱਲਦਾ ਲੈ। ਆਹ ਵੇਖ, ਇਹ ਨਹੀਂ ਹੈਗਾ ਵੀ ਡਿੱਗਿਆ ਹੋਇਆ ਅੱਧਾ ਕਟਰ ਖਾਲੀ ਲੈ ਕੇ ਚੱਲਦੇ ਆ, ਫੁੱਟ ਖਾਲੀ ਆ, ਅੱਧਾ ਫੁੱਟ ਖਾਲੀ ਆ, ਫੁੱਲ ਕਟਰ। ਕਲੱਚ ਲੈਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਆਹ ਚੱਕ ਕੇ ਤੁਰੀ ਜਾਣਾ ਨੇ। ਕਈ ਬੰਦੇ ਦੇਖਿਆ ਮੈਂ ਕਲੱਚ ਦੱਬ ਦੱਬ ਕੇ ਧੂੰਆਂ ਹੀ ਕਢਾ ਦਿੰਦੇ ਆ ਕਲੱਚ ਦਾ, ਗਰਮ ਕਰ ਦਿੰਦੇ ਆ ਆਪ ਕਲੱਚ, ਹੱਥ ਹੁੰਦੇ ਆ ਕਲੱਚ, ਰੋਕ ਰੋਕ ਕੇ ਕਲੱਚ ਦੱਬ ਦੱਬ ਕੇ ਤੋਰਨਗੇ ਮਸ਼ੀਨ ਨੂੰ। ਕਲੱਚ ਨੂੰ ਕੋਈ ਲੋੜ ਹੀ ਨਹੀਂ ਪੈਂਦੀ ਹੈਗੀ ਯਾਰ, ਜਿਹੜੀ ਮਰਜ਼ੀ ਮਸ਼ੀਨ ਹੋਵੇ ਸਾਰੀਆਂ ਚਲਾ ਦਾਂਗੇ ਇੱਦਾਂ ਸੈੱਟ ਕਰਕੇ। ਆਉਂਦੀ ਆ ਨਾ ਬਾਕੀਆਂ। ਚਲੋ ਮੋੜ ਆ ਗਿਆ, ਮੋੜ ਲਈਏ ਹੁਣ ਤੇ ਠੀਕ। ਲਓ ਜੀ ਦੇਖੋ ਹਾਲ 110 ਦਾ ਏਦਾਂ ਡਿੱਗਿਆ। ਉਹ ਉਧਰ ਦੇਖੋ ਮਾਲਕ ਨੂੰ ਲਿਆਉਂਦਾ ਰੀਲ ਨਾਲ, ਪਰਾਲੀ ਬਹੁਤ ਵੱਡੀ ਵੱਡੀ ਆ ਯਾਰ, ਚੀਕਾਂ ਕਢਾਈਆਂ ਮਸ਼ੀਨ ਦੀਆਂ 110 ਨੇ, ਪਰਾਲੀ ਬਹੁਤ ਵੱਡੀ ਹੈ, ਡਾਂਗ ਬਹੁਤ ਮੱਲੀ ਹੋਈ ਆ, ਪਤਾ ਨਹੀਂ ਇਹਨਾਂ ਖਾਦ ਖੂਦ ਕਿਉਂ ਛੱਡਦੇ ਆ, ਝਾੜ ਹੈ ਨਹੀਂ ਗਾ ਤੇ ਪਰਾਲੀ ਦਾ ਕੋਈ ਅੰਤ ਨਹੀਂ ਹੈਗਾ। ਉਹ ਰੀਲ ਦਾ ਸਾਈਡ ਤੇ ਪਰਾਲੀ ਫਸਦੀ ਆ ਐਡੀ ਲੰਮੀ ਲੰਮੀ ਆ, ਆਹ ਖੱਤੀ ਆ, ਮੈਂ ਕਹਿੰਦਾ ਚਾਰ ਕਨਾਲ ਜਗ੍ਹਾ, 4-5 ਕਨਾਲ। ਚਾਰ ਵਾਰ ਪਰਾਲੀ ਅੰਦਰੋਂ ਕੱਢ ਲਈ ਆ, ਰੀਲ ਸਾਫ਼ ਕਰ ਲਈ ਆ ਤੇ ਪੰਜਵੀਂ ਵਾਰ ਤਿਆਰੀ ਆ ਹੁਣ। ਤੇ ਗੇੜਾ ਦੋਆ ਇੱਕ ਰਹਿ ਗਿਆ ਉਧਰੋਂ ਇੱਧਰ ਨੂੰ, ਤੇ ਉਹ ਗੇੜਾ ਲੱਗਣਾ ਨਹੀਂ ਹੈਗਾ, ਪਰਾਲੀ ਕੱਢਣੀ ਪੈਣੀ ਹੈ। ਜੇ ਇੱਕ ਬੰਨੇ ਡਿੱਗਿਆ ਹੋਇਆ ਤੇ ਇੱਕ ਬੰਨੇ ਖੜਾ ਹੈਗਾ, ਇਹਦਾ ਪੰਗਾ ਪੈ ਜਾਂਦਾ ਹੈਗਾ। ਉਧਰ ਜਿਹੜਾ ਖੜਾ ਹੋਵੇ ਪਰਾਲੀ ਲਿਪਟਦੀ ਆ ਉਧਰ ਰੀਲ ਦੇ ਨਾਲ। 110 ਦਾ ਇੱਕ ਹੋਰ ਪੰਗਾ, ਜੇ ਤਾਂ ਖੜਾ ਹੈ ਬਿਲਕੁਲ ਐਨ ਸਿੱਧਾ, ਫੇਰ ਤਾਂ ਮਸ਼ੀਨ ਚੱਲੀ ਜਾਂਦੀ ਹੈ ਹਨੇਰੇ ਨੂੰ ਤੱਕ ਇਹਦੇ ਵਿੱਚ। ਜੇ ਇਹ ਡਿੱਗਾ ਸਮਝੋ ਬਸ ਉਧਰ ਸੂਰਜ ਛਿਪਿਆ ਨਹੀਂ ਤੇ ਬਸ ਇਹਦਾ ਕੰਮ ਹੋਇਆ ਨਹੀਂ। ਸੂਰਜ ਛਿਪੇ ਤੋਂ ਬਾਅਦ ਤਾਂ ਫਿਰ ਇਹ 'ਚ ਮਸ਼ੀਨ ਬਹੁਤ ਔਖੀ, ਡਿੱਗੇ ਹੋਏ ਤਾਂ ਬਹੁਤ ਔਖੀ ਚੱਲਦੀ ਆ। ਛੱਬੀ ਛੁੱਬੀ ਦਾ ਜਦੋਂ ਮਰਜ਼ੀ 8-8 ਵਜੇ ਤੱਕ ਰਾਤ ਅਸੀਂ 8, 8:30 ਵਜੇ ਤੱਕ ਹੀ ਵੱਢੀ ਗਏ ਆ, ਕੋਈ ਚੱਕਰ ਨਹੀਂ ਹੈਗਾ। ਹਾਂ ਡਿੱਗਿਆ ਹੋਇਆ ਹਨੇਰੇ ਹੁੰਦਾ ਕਹਿੰਦਾ ਵਧੀਆ ਮਸ਼ੀਨ ਪੂਰਾ ਬੜੀ ਦਾ ਬਣਾਈ ਰੱਖਦੀ ਆ।
ਇਹਦਾ ਤਾਂ ਬਸ ਇਹ ਹਾਲ ਹੋ ਜਾਂਦਾ। ਉਧਰ ਸੂਰਜ ਡਿੱਗਿਆ ਨਹੀਂ, ਸਮਝ ਲਓ ਇਹਦਾ ਕੰਮ ਹੋਇਆ ਸੀਗਾ ਇੰਨਾ, ਇੰਨੀ ਛੇਤੀ ਸਲਾਬ ਨਹੀਂ ਪਰ ਇੱਕ ਨਾੜ ਇਹਦਾ ਜਿਹੜਾ ਨਾ ਹਾਰਡ ਹੁੰਦਾ ਗਾ ਜ਼ਿਆਦਾ। ਧੁੱਪੇ ਧੁੱਪੇ ਸਾਲਾ ਵਧੀਆ ਵੱਢ ਹੋ ਜਾਂਦਾ ਗਾ ਇਹ। ਖੜਾ ਹੋਵੇ ਫੇਰ ਤਾਂ ਠੀਕ, ਫੇਰ ਤਾਂ ਚੱਲੀ ਜਾਂਦੀ ਆ ਮਸ਼ੀਨ, ਕੋਈ ਦਿੱਕਤ ਨਹੀਂ ਹੈਗੀ। ਡਿੱਗੇ ਹੋਏ ਔਖਾ ਹੋ ਜਾਂਦਾ, ਬਹੁਤ ਦਿੱਕਤ ਹੁੰਦੀ ਹੈ। ਜੇ ਮਸ਼ੀਨ ਨੂੰ ਮਾੜਾ ਜਿਹਾ ਤੋਰਾ ਦੇ ਦੇਣਾ ਅਗਲਾ ਛੱਡਦਾ ਮਸ਼ੀਨ ਪੈਰ ਚੌਂਕ ਹੋਣੀ ਆ ਇੱਕਦਮ। ਉਹ ਫਿਰ ਉਹ ਭੈਣ ਅੱਧਾ ਘੰਟਾ ਬਰਬਾਦ ਹੋ ਜਾਣਾ, ਤਾਂ ਉਹਦਾ ਹੌਲੀ ਚੱਲਦੀ ਹੈ, ਹੌਲੀ ਹੌਲੀ ਵੱਢਣ 'ਚ ਫਾਇਦਾ ਹੈਗਾ। ਚਲੋ ਵੱਢ ਲਈਏ।
ਲਓ ਜੀ, ਨਿਬੇੜਤਾ ਕੰਮ ਤੇ ਆਹ ਖਿਲਾਰਤੀ ਆ ਰਾਣੀ ਆਪਣੀ। ਤੇ ਆਹ ਦੇਖੋ, ਲਓ ਉਹੀ ਗੱਲ, ਉਦੋਂ ਮੈਂ ਤੁਹਾਨੂੰ ਕਿਹਾ ਮੈਂ ਕੱਢਣਾ ਆਪਣਾ, ਉਹ ਕੱਢਿਆ ਤੇ ਫੇਰ ਐਨ ਐਂਡ ਤੇ ਆ ਕੇ ਪੂਰਾ ਥੱਬਾ ਲੱਗਿਆ ਹੋਇਆ। ਤੇ ਹੁਣ ਖਿਲਾਰਤੀ ਆ ਇੱਥੇ। ਆਹ ਮੋਟਰ ਹੈ ਇਹਨਾਂ ਦੀ, ਬਾਈ ਉਹਨਾਂ ਜਿਹਨੇ ਵੱਢਦੇ ਆ, ਮੋਟਰ ਦੀ ਖਿਲਾਰਤੀ ਆ। ਉਹ ਦੇਖੋ ਤੇ ਮੰਜੇ ਮੁੰਜੇ ਪਏ ਆ ਤੇ ਬਿਸਤਰੇ ਉਸਤਰੇ ਲੈਣ ਗਿਆ ਬਾਈ ਘਰੇ, ਲੈ ਕੇ ਆਉਂਦਾ ਰੋਟੀ ਰੂਟੀ ਵੀ ਤੇ ਖਾ ਪੀ ਕੇ ਫੇਰ ਪੈਂਦੇ ਹਾਂ ਲੰਮੇ, ਕਰਦੇ ਹਾਂ ਆਰਾਮ। ਤੇ ਆਹ ਕੰਮ ਹੁਣ ਸਵੇਰੇ ਕਰਾਂਗੇ। ਇੱਥੇ ਹਨੇਰਾ ਕਿਉਂਕਿ ਆ ਚੱਲ ਮੋਬਾਈਲ ਦੀ ਹੁਣ ਲਾਈਟ ਜਲਦੀ ਆ ਤਾਂ ਕਰਕੇ ਇਹ। ਤੇ ਜੇ ਲਾਈਟ ਨਾ ਹੋਵੇ ਤਾਂ ਇੱਕ ਮਿੰਟ, ਆਹ ਦੇਖੋ, ਆਹ ਫਲੈਸ਼ ਬੰਦ ਕਰੀ ਆ ਮੈਂ, ਦੇਖੋ ਕੁਛ ਨਹੀਂ ਨਾ ਸਮਝ ਲੈ ਇੱਕ ਮਤਲਬ ਹਾਲ ਹੈ। ਉੱਧਰ ਲਾਈਟ ਚਮਕਦੀ, ਇੱਧਰ ਹਨੇਰਾ ਹੀ ਆ ਲੈ, ਬਿਨਾਂ ਫਲੈਸ਼ ਤੋਂ ਕੁਛ ਨਹੀਂ ਚਮਕਦਾ ਇੱਧਰ। ਤੇ ਸਵੇਰੇ ਕਰਾਂ ਕੱਢਾਂਗੇ ਆ ਉਰੇ ਤੇ ਸਵੇਰੇ ਫੇਰਾਂਗੇ ਸਾਰਾ ਹੱਥ ਦੇਖਾਂਗੇ, ਕਰਾਂਗੇ ਓਕੇ। ਬਾਕੀ ਗਰੀਸ ਗਰੂਸ ਆਪਾਂ ਅੱਜ ਮਾਰ ਕੇ ਲਿਆਏ ਆ ਸਵੇਰੇ ਐਨ ਸਾਰੀ ਨੂੰ ਪੂਰੀ ਨੂੰ ਕੰਪਲੀਟ। ਐਨ ਗੱਡੀ ਰਾਣੀ ਆਪਣੀ ਓਕੇ ਆ, ਹੋਰ ਕੋਈ ਦਿੱਕਤ ਨਹੀਂ ਹੈਗੀ। ਤੇ ਆਹੀ ਆ ਗੋਲੇ ਗਾਲੇ ਆਪਾਂ ਸਵੇਰੇ ਕੱਢ ਕੇ ਮਸ਼ੀਨ ਰਾਣੀ ਚਲਾ ਦੇਣੀ ਆ। ਇੱਕ ਹੋਰ ਦਿੱਕਤ ਆ ਯਾਰ ਇੱਥੇ, ਅੱਜ ਬੰਦ ਵੀ ਟਾਈਮ ਨਾਲ ਹੀ ਕਰਾਤੀ ਤੇ ਸਵੇਰੇ ਚਾਲੂ ਵੀ 11 ਵਜੇ ਕਰਾਈ ਆ ਇਹਨਾਂ ਨੇ। ਅੱਜ ਪਹਿਲੀ ਵਾਰ ਹੋਇਆ ਜਿੱਦਾਂ ਦਾ ਸੀਜ਼ਨ ਚਾਲੂ ਹੋਇਆ ਕਿ ਹਾਂ 11 ਵਜੇ ਮਸ਼ੀਨ 11:15 ਵਜੇ ਚੱਲੀ ਆ ਤੇ 6, 6:30 ਵਜੇ ਮਸ਼ੀਨ ਬੰਦ ਹੋ ਗਈ ਆ। ਵੀ 7:30, 7, 7:30 ਵਜੇ ਤੋਂ ਪਹਿਲਾਂ ਆਪਾਂ ਕਦੇ ਬੰਦ ਨਹੀਂ ਕਰੀ ਹੈਗੀ। 9:30, 10, 10 ਵਜੇ ਤੱਕ, 10 ਵਜੇ ਤੱਕ ਐਨ ਚਲਾ ਦਈਦੀ ਆ।